ਗੈਸ ਲੀਕ ਹੋਣ ਕਾਰਨ ਘਰ ਨੂੰ ਅੱਗ ਲੱਗੀ ਪਰਿਵਾਰ ਦੇ 3 ਮੈਂਬਰ ਬੁਰੀ ਤਰ੍ਹਾਂ ਝੁੱਲ ਸੇ ਪਰਿਵਾਰ ਨੇ ਸਮਾਤ ਸੇਵੀਆਂ ਨੂੰ ਲਗਾਈ ਮਦਦ ਕੀਤੀ ਕੁਹਾਰ ਜਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਪੈਣੀ ਮਸਾਜੇ ਗੈਸ ਲੀਕ ਹੋਣ ਨਾਲ ਘਰ ਨੂੰ ਅੱਗ ਲੱਗੀ ਤੇ ਇਸ ਦੌਰਾਨ ਇੱਕੋ ਪਰਿਵਾਰ ਦੇ 3 ਮੈਂਬਰ ਬੁਰੀ ਤਰ੍ਹਾਂ ਝੁੱਲ ਸਕੇ ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾ ਮਿੱਤੇ ਕੱਲ ਸ਼ਾਮ ਨੂੰ ਸਮਾਂ ਕਰੀਬ 6:30 ਵਜੇ ਵਾਪਰੇ ਆ ਇਸ ਹਾਦਸੇ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੱੰਦਿਆ ਰਗਵੀਰ ਸਿੰਘ ਪੁੱਤਰ ਬਖਸ਼ੀਤ ਸਿੰਘ ਵਾਸੀ ਪੈਣੀ ਮਸਾ ਸਿੰਘ ਨੇ ਦੱਸਿਆ ਕਿ ਇੱਤੇ ਕੱਲ ਸ਼ਾਮ ਨੂੰ ਸਮਾਂ ਕਰੀਬ 6 ਵਜੇ ਉਸ ਦਿਨ ਦੋਵੇਂ ਲੜਕੀਆਂ ਗੁਰਪ੍ਰੀਤਕੌਰ ਅਤੇ ਮੰਨਪ੍ਰੀਤਕੌਰ ਨੇ ਚਾਹ ਬਣਾਉਂ ਲਈ ਜਦੋਂ ਮਾਚਿਸ ਨਾਲ ਗੈਸ ਸਟੋਵ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਗੈਸ ਲੀਕ ਹੋਣ ਕਾਰਨ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ ਜਿਸ ਵਿੱਚ ਉਸ ਦਿਨ ਦੋਵੇਂ ਧੀਆਂ ਅਤੇ ਉਹ ਖੁਦ ਬੁਰੀ ਤਰ੍ਹਾਂ ਝੁੱਲ ਸਕੇ ਅਤੇ ਉਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਰਗਵੀਰ ਸਿੰਘ ਨੇ ਦੱਸਿਆ ਕਿ ਧੁਮਾਕਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਉਹਨਾਂ ਦੇ ਘਰ ਦੀਆਂ ਕੰਧਾਂ ਵੀ ਟੈਗ ਦੱਸ ਦਈਏ ਕਿ ਰਘਵੀਰ ਗਰੀ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਅਤੇ ਉਹ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਸਾਨੂੰ ਫਤਿਹਬਾਦ ਦੀ ਵਿਸ਼ੇਸ਼ ਸ਼੍ਰੇਅ ਅਕੋ ਜੀਰ ਜੀ ਰਘਵੀਰ ਸਿੰਘ ਪਿੰਡ ਕਿਹੜਾ ਜੀ ਪਿੰਡ ਫੜੀ ਮਸਾ ਸੀ ਕੀ ਗੱਲ ਹੋਈ ਆ ਜਿਹੜੀ ਆ ਘਰ ਚ ਖਲਾਰਾ ਪਿਆ ਤੇ ਅਜ ਗੈਂਸ ਤੋਂ ਅਗ ਲੱਗ ਗਿਆ ਕਿਦਾਂ ਤੇ ਕੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ ਤੇ ਸਾਹੀਂ ਗੁੱਡੀਆਂ ਆਂ ਸਕੂਲਾਂ ਤੇ ਅਸੀਂ ਆ ਚਾਤ ਵਧਾਗੇ ਪਈਏ ਛੇ ਸਾਢੇ 6 ਦਾ ਟਾਈਮ ਸੀ ਉਹ ਅਸੀਂ ਤੇ ਇੱਕ ਗੁੱਡੀ ਨੂੰ ਥੱਲੇ ਬੈ ਗਈ ਤੇ ਮੈਂ ਲਾਗੇ ਖਲੋ ਗਿਆ ਕਲਾਸ ਦੇ ਗੈਸ ਦੇ ਨਿਊ ਨੇ ਲੱਕ ਹੋ ਕੇ ਅੱਗ ਲਾਈ ਤੇ ਇੱਕ ਦਮ ਭਵਾ ਕਾ ਜਨਖਲਿਆ ਸਾਰਾ ਖਲਾਰਾ ਪੈ ਗਿਆ ਤੇ ਕੌਣ ਕੌਣ ਹੀ ਘਰ ਚ ਮੌਜੂਦ ਮੌਜੂਦ ਮੈਂ ਇਹ ਤਾਂ ਇੱਕ ਬੇਟਾ ਹੈ ਮੇਰਾ ਗੁੱਡੀਆਂ ਤੇ ਦੋ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ ਕੰਦਾ ਵੀ ਜੜੀਆਂ ਡਗੀਆਂ ਉਹ ਵੀ ਹਾਂਜੀ ਹਾਂਜੀ ਉਸ ਨੇ ਉਸ ਨੇ ਡਿਗੀਆਂ ਕਿੰਨੀ ਕ ਅੱਗ ਲੱਗੀ ਅੱਗ ਕਾਫੀ ਬਹੁਤ ਜਿਆਦਾ ਲੱਗੀ ਤੇ ਕੀ ਮੰਗ ਕਰਦੇ ਜੀ ਹੁਣ ਕੱਚਾ ਘਰ ਹੀ ਮੇਰਾ ਡਿਗ ਪਿਆ ਦਿਹਾੜੀ ਧੱਪੇ ਵਾਲਾ ਬੰਦਾ ਮੈਂ ਮੈਂ ਤੋ ਹੁਣ ਗਾਂ ਘਰ ਨਹੀਂ ਪਾਇਆ ਜੀ ਨਾ ਮੈਂ ਸਮਾਸੇ ਵੀ ਵੀਰਾਂ ਤੋਂ ਮੰਗ ਕਰਦਾ ਮੇਰਾ ਘਰ ਬਣਾਇਆ ਜਾਵੇ ਕੀ ਨਾ ਜੀ ਤੁਹਾਡਾ ਗੁਰਪ੍ਰੀਤਕਾਰ ਪਿੰਡ ਕਿਹੜਾ ਜੀ ਪਿੰਡ ਪੰਨੀ ਤੁਸੀਂ ਤੇ ਕੀ ਗੱਲ ਹੋਈ ਆੜੇ ਹੱਥ ਦੇ ਸਟਾ ਵਗੈਰਾ ਲਗੀਆਂ ਤੇ ਸਿਲੰਡਰ ਫਟਿਆ ਸੀ ਚਾਹ ਧਰ ਲੱਗੇ ਸੀ ਕਿੰਨੇ ਕ ਬਜ ਦੀ ਗੱਲ ਆ ਤੇ ਸਾਡੇ ਕਿੰਨੇ ਕਿੰਨਾ ਕ ਨੁਕਸਾਨ ਹੋਇਆ ਵਾ ਵਾ ਜੀ ਕਾਫੀ ਆ ਗਿਆ ਕਿਦਾਂ ਫਟਿਆ ਕਿਦਾਂ ਸਿਲੰਡਰ ਚਾਇਦਰ ਲੱਗੇ ਹਾਂ ਤੇ ਜੇ ਚਾਹ ਤੂੰ ਉੱਤਰ ਪਾਣੀ ਰੱਖਿਆ ਹੀ ਤਾਂ ਘਟ ਗਏ ਤੇ ਕਿਨਾਂ ਕੰਦਾ ਕੰਦਾ ਡਗੀਆਂ ਹੋਰ ਕੀ ਕੀ ਨੁਕਸਾਨ ਹੋਇਆ ਬਸ ਇਹੀ ਹੱਥ ਪੈਰੀ ਸੜੇ ਆ ਤੇ ਕੰਦਾ ਕੋਠੇ ਡਿੱਗਦੀ ਕਿੰਨੇ ਕ ਵਜੇ ਦੀ ਗੱਲ ਆ 6:00 ਕੀ ਨਾ ਆਏ ਬਾਪੂ ਜੀ ਤੁਹਾਡਾ ਮੈਂ ਦੱਸਾਂ ਪਿੰਡ ਕਿਹੜਾ ਜੀ ਪੈਣੀ ਮਸਾ ਸੀ ਤੇ ਕੀ ਗੱਲ ਹੋਈ ਆ ਜਿਹੜੀ ਘਰ ਚ ਖਲਾਰਾ ਪਿਆ ਇਹਨਾਂ ਦੇ ਘਰ ਚ ਗਰੀਬ ਪਰਿਵਾਰ ਆ ਬੱਚਿਆਂ ਦਾ ਪਾਲਣ ਪੋਸ਼ਨ ਥੜੀ ਦਾ ਪਾ ਕਰਕੇ ਗੁਰਦੀਪ ਸਿੰਘ ਕੰਮ ਕਰਦਾ ਸੀ ਆਪਣਾ ਦੋ ਗੁਡੀਆਂ ਗ੍ਰੀਦੀਆਂ ਇੱਕ ਲੜਕਾ ਜਿਹੜਾ ਛੋਟਾ ਹੈ ਨਾਲੋਂ ਤੇ ਕੱਲੇ ਗੁਰਦੀਪ ਸਿੰਘ ਦੇ ਸੱਤੇ ਕਰਜ਼ਾ ਕਾਰੋਬਾਰ ਆ ਤੇ ਅਚਾਨਕ ਸਿਰਲ ਦਾ ਨੁਕਸਾਨ ਹੋਣ ਕਰਕੇ ਕਰਜ਼ਾ ਸਾਰਾ ਨੁਕਸਾਨ ਹੋ ਗਿਆ ਇਹ ਮਤਲਬ ਬੰਦਾ ਗਰੀਬ ਆ ਕੁਝ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਫਰਲ ਪੁਛ ਨਹੀਂ ਕਰੂ ਜਾਇਨਾ ਦਾ ਇਲਾਜ ਕਰਾਉ ਜ ਆਪਣਾ ਘਰ ਬਿਲਾਉਂਗਾ ਤੇ ਤੁਹੀ ਕੀ ਲਗਦੇ ਜ ਇਹਨਾਂ ਦੇ ਮੈਂ ਇਹਨਾਂ ਦਾ ਚਾਚਾ ਲਾਗੋ ਗਵਾਂਢੀਏ ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਜ ਹਣਗੇ ਮੰਗ ਇਹੋ ਹੀ ਆ ਸੰਸਥਾ ਵੱਲੋਂ ਕੀ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਪਰਿਵਾਰ ਤੇ